ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਗੋਪੀ ਦੇ ਕੋਲ ਆਇਆ ਦੋਸਤੋ, ਵੀਰ ਹੀਰੇ ਦੇ ਘਰ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਪਹਿਲਾਂ ਕਾਫੀ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਨਵੇਂ ਨਵੇਂ ਪਸ਼ੂ ਦਿਖਾਉਂਦੇ ਰਹੀਦਾ। ਅੱਜ ਚਾਰ ਵਹਿੜਾਂ ਦਿਖਾਉਣੀਆਂ ਨੇ, ਚਾਰੇ ਵਹਿੜਾਂ ਜਿਹੜੀਆਂ ਦੋਸਤੋ ਇਹ ਸੂਈਆਂ ਸਵਾਈਆਂ ਨੇ। ਬਾਕੀ ਸੂਆ ਕਿੰਨੇ ਕੁ ਟਾਈਮ ਦਾ ਹੈਗਾ ਦੋਸਤੋ, ਕਿੰਨਵੇਂ ਕਿੰਨਵੇਂ ਸੂਏ ਦੇ ਵਿੱਚ ਨੇ, ਕੀ ਰੇਟ ਕੀ ਮੁੱਲ ਪੜਤਾ ਰਹਿਣ ਵਾਲਾ ਇਹਨਾਂ ਪਸ਼ੂਆਂ ਦਾ, ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਤਰੀਕ ਅੱਜ ਅਠਾਈ ਮਾਰਚ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਪੰਜ ਛੇ ਵਜੇ ਦਾ ਹੈ। ਬਾਕੀ ਜਿਹੜਾ ਪਸ਼ੂ ਦੋਸਤੋ ਜਿਹੜੇ ਵੀ ਕਿਸਾਨ ਫਾਰਮਰ ਵੀਰ ਨੂੰ ਪਸੰਦ ਆਊਗਾ, ਕਿਉਂਕਿ ਨਗ ਜਿਹੜੇ ਆ ਸਾਰੇ ਸੂਏ ਸਵਾਏ ਆ, ਇਸ ਕਰਕੇ ਜਿਹੜਾ ਪਸ਼ੂ ਜਿਹੜਾ ਵੀ ਖਰੀਦਦਾਰ ਵੀਰ ਨੂੰ ਪਸੰਦ ਆਊਗਾ, ਦੋ ਟਾਈਮ ਚੋ ਕੇ, ਇੱਕ ਟਾਈਮ ਚੋ ਕੇ ਆਪਣੀ ਨਿਰਖ ਪਰਖ ਜਿਹੜੀ ਦੋਸਤੋ ਤੁਸੀਂ ਕਰਨੀ ਆ, ਆਪਣਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰ ਲਈ ਜਾਵੇ। ਠੀਕ ਹੈ ਜੀ, ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੋਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਠੀਕ ਠਾਕ?
ਬਹੁਤ ਵਧੀਆ ਵੀਰ ਗੋਪੀ, ਠੀਕ ਠਾਕ ਜੀ?
ਹਾਂਜੀ ਵਧੀਆ ਵਧੀਆ ਭਾਜੀ, ਚੜ੍ਹਦੀ ਕਲਾ।
ਠੀਕ ਠਾਕ ਵੀਰ ਗੋਪੀ।
ਹਾਂਜੀ
ਅੱਛਾ ਗੋਪੀ ਬਾਈ, ਅੱਜ ਆਪਣੇ ਕੋਲ ਪਸ਼ੂ ਜਿਹੜੇ ਟੋਟਲ ਚਾਰ ਵਹਿੜਾਂ ਨੇ।
ਹਾਂਜੀ, ਚਾਰ ਵਹਿੜਾਂ ਭਾਜੀ ਤੇ ਦੋ ਮਗਰ ਵੱਛੀਆਂ ਤੇ ਦੋ ਮਗਰ ਵੱਛੇ ਜੋ।
ਆਹ ਅੱਛਾ ਜੀ, ਹੈ ਸੂਈਆਂ ਬਿਲਕੁਲ ਤਾਜ਼ੀਆਂ ਹੀ ਆ।
ਹਾਂਜੀ ਹਾਂਜੀ, ਤਾਜ਼ੀਆਂ ਸੂਈਆਂ ਸਾਰੀਆਂ ਭਾਜੀ।
ਕਿੰਨੇ ਕਿੰਨੇ ਸਮੇਂ ਦੇ ਵਿੱਚ ਜਿਹੜੇ ਅੱਜ ਚਾਰੇ ਚੱਲਣ ਡਈਆਂ ਨੇ?
ਭਾਜੀ ਇੱਕ ਕੱਲ ਤੜਕੇ ਦੀ ਸੂਈ ਤਿੰਨ ਵਜੇ ਦੀ ਵੱਛੀ, ਪਹਿਲਣ ਵੱਛੀ, ਇੱਕ ਇਹ ਸੂਈ ਆ ਹਫਤੇ ਦੀ, ਤੇ ਆਹ ਵੱਛੀ ਸੂਈ ਜੋ ਇਹ ਪੱਚੀਆਂ ਦਿਨਾਂ ਦੀ ਸੂਈ ਹੋਊਗੀ ਆਹ ਵੱਛੀ, ਤੇ ਇੱਕ ਆਹ ਸੂਈ ਹਫਤੇ ਦੀ।
ਅੱਛਾ ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, ਲਓ ਦੋਸਤੋ, ਤਕਰੀਬਨ ਕੋਈ ਵੀਹਾਂ ਪੱਚੀਆਂ ਪੱਚੀਆਂ ਦਿਨਾਂ ਦੇ ਹੇਠਾਂ ਹੇਠਾਂ ਸੂਆ ਹੈਗਾ।
ਹਾਂਜੀ ਹਾਂਜੀ,
ਤੇ ਇੱਕ ਪਾਸਿਓਂ ਸ਼ੁਰੂਆਤ ਵੀਰ ਗੋਪੀ ਕਰਦੇ ਆ, ਕਿਹੜੇ ਬੰਨੇ ਸ਼ੁਰੂਆਤ ਕਰੀਏ?
ਪਹਿਲੇ ਨੰਬਰ ਤੋਂ ਕਰ ਲਈਏ ਭਾਈ, ਕੱਲ ਸੂਈ ਵੈੜ ਕੜੀ।
ਆਓ ਜੀ, ਆਓ, ਆ ਜਾਓ ਜੀ। ਲਓ ਦੋਸਤੋ, ਇੱਕ ਜਿਹੜੀ ਇਹ ਕੱਲ ਹੀ ਸੂਈ ਹੈ ਵੈੜ, ਤੁਹਾਨੂੰ ਦਿਖਾ ਦਿੰਦੇ ਆ, ਬਿਲਕੁਲ ਤਾਜ਼ੀ ਸੂਈ ਹੈ ਤੇ ਕੱਲ ਹੀ ਸੂਈ ਹੈ। ਠੀਕ ਆ।
ਹਾਂਜੀ,
ਤੇ ਵੀਰ ਗੋਪੀ ਇਹਦੀ ਡਿਟੇਲ ਕੀ ਹੈ, ਸੂਆ ਕਿੰਨਵਾਂ?
ਇਹਦਾ ਸੂਆ ਪਹਿਲਾ ਭਾਜੀ ਵੈੜ ਦਾ।
ਪਹਿਲਣ ਵੱਛੀ ਆ।
ਹਾਂਜੀ, ਪਹਿਲਣ ਵੱਛੀ ਭਾਜੀ।
ਲੈ ਵੀ ਪਹਿਲਾ ਸੂਆ ਦੋਸਤੋ ਸੂਈ ਆ।
ਹਾਂਜੀ ਹਾਂਜੀ ਹਾਂਜੀ, ਵੱਛੀ ਵੱਛੀ ਭਾਜੀ ਦਿੱਤੀ ਆ।
ਠੀਕ ਆ। ਤੇ ਮਗਰ ਵੀ ਵੱਛੀ ਆ, ਮਗਰ ਵੀ ਵੱਛੀ ਆ। ਵੇਖੋ ਜੀ, ਬਿਲਕੁਲ ਨਾੜੂ ਬੱਚੇ ਦੇ ਨਾਲ। ਠੀਕ ਆ, ਵੱਛੀ ਵੇਖੋ, ਡੱਬੀ ਵੱਛੀ ਐਚ ਐਫ ਬਰੀਡ ਦੇ ਵਿੱਚ।
ਹਾਂਜੀ, ਬੇਲ ਬੂਲ ਬਹੁਤ ਲੰਮੀ
ਠੀਕ ਆ, ਚੰਗੀ ਸੋਹਣੀ ਆ, ਹੁੰਦਲ ਹੇਲ ਮਗਰ ਜਿਹੜੀ ਵੱਛੀ ਆ। ਠੀਕ ਆ, ਸੋਹਣਾ ਬੱਚਾ ਪਾਇਆ ਵੈੜ ਨੇ। ਤੇ ਆਪ ਗੋਪੀ ਭਾਈ ਇਹ ਜਰਸੀ ਤੇ ਐਚ ਐਫ ਦਾ ਥੋੜਾ ਕ੍ਰੋਸ ਆ।
ਭਾਈ ਹੈਗੀ। ਮੂੰਹ ਵੇਖੋ ਇੱਕ ਦੰਦੀਆਂ ਦੋਵੇਂ ਛੋਟੀਆਂ, ਪਹਿਲਾਂ ਸੂਈ ਵੱਛੀ ਆਵੇ।
ਲੈ ਜੀ, ਚੌਗੀ ਹੈ, ਚਾਰ ਦੰਦ, ਚਾਰ ਦੰਦ ਵੱਛੀ ਹੈ ਦੋਸਤੋ।
ਹਾਂਜੀ ਹਾਂਜੀ
ਕੱਦ ਵੱਡਾ, ਵੱਡੇ ਕੱਦ ਦੇ ਵਿੱਚ ਆ। ਤੇ ਮਾਰਨਿੰਗ ਕੋਈ ਅੱਜ ਪਹਿਲੀ ਦੂਜੀ ਚਵਾਈ ਹੋ ਗਈ ਅੱਜ?
ਭਾਜੀ, ਇੱਕ ਕੱਲ ਸਵੇਰੇ ਚਵਾਈ ਹੋਈ ਆ, ਇੱਕ ਰਾਤ ਹੋਈ ਆ, ਅੱਜ ਸਵੇਰ ਸਾਰੀ ਸਾਫ ਕਰ ਕੱਤੀ ਆ।
ਆ ਠੀਕ ਹੈ ਜੀ।
ਹਾਂਜੀ, ਚੌਦਾਂ ਕਿਲੋ ਬੋਲੇ ਤੇ ਚੱਲਣ ਦੀ ਸਟਾਰਟਿੰਗ ਤੋਂ ਹੀ।
ਅੱਛਾ ਅੱਛਾ, ਚੰਗੀ ਚਵਾਈ ਹੈ ਫਿਰ ਤੇ।
ਹਾਂਜੀ ਹਾਂਜੀ ਹਾਂਜੀ, ਭਾਵੇਂ ਕੋਈ ਲੀਟਰ ਮਾਰ ਲੇ, ਕੋਈ ਕੰਡਾ ਮਾਰ ਲੇ।
ਬਾਕੀ ਚੋਣ ਚਾਣ ਸੋਹਣਾ, ਚੋਣ ਚਾਣ ਸੋਹਣਾ ਨਿਕਲਿਆ।
ਹਾਂਜੀ, ਸੋਹਣਾ ਨਿਕਲਿਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਪੋਲੀ ਚੋਣ ਚ।
ਲਓ ਜੀ, ਸੋ ਥਣ ਦੀ ਕੁਆਲਿਟੀ ਵੇਖੋ ਦੋਸਤੋ, ਸਾਈਜ਼ ਵੇਖੋ ਥਣ ਦਾ, ਵਿਰਲ ਵੇਖੋ।
ਹਾਂਜੀ ਹਾਂਜੀ, ਲੇਵਰੀ ਬਹੁਤ। ਹਾਂਜੀ
ਠੀਕ ਆ, ਚਾਰ ਥਾਣਾ, ਚਾਰੇ ਥਣ ਬਹੁਤ ਸੋਹਣੀ ਵਿਰਲ ਤੇ ਆ, ਤੇ ਹੱਥੀ ਚਵਾਈ ਦਾ ਥਣ। ਤੇ ਵੈੜ ਪਹਿਲਾ ਸੂਆ ਸੂਈ ਹੈ ਕਰਮਾਂ ਵਾਲੀ, ਬਿਲਕੁਲ ਆਰਡਰ ਆਰਡਰ ਦੀ ਕੁਆਲਿਟੀ ਕਾਫੀ ਸੋਹਣੀ ਹੈ, ਫਿਕਸ ਆਰਡਰ ਦੇ ਵਿੱਚ ਆ, ਕੱਦ ਵੱਡਾ ਤੇ ਕ੍ਰੋਸ ਪਣ ਹੈਗਾ ਇਸ ਵੈੜ ਦੇ ਵਿੱਚ।
ਹਾਂਜੀ
ਤੇ ਕੋਈ ਚੌਦਾਂ ਤੇਰਾਂ ਚੌਦਾਂ ਤੋਂ ਸਟਾਰਟਿੰਗ ਹੋਈ ਬੌਲੇ ਦੀ?
ਭਾਜੀ ਚੌਦਾਂ ਤੋਂ ਬਾਹਰ ਹੋਊਗਾ ਬੋਲਾ, ਕਿਹੜਾ ਆਪਣਾ ਲੀਟਰ ਮਾਰ ਲੈਣਾ, ਕੰਡਾ ਮਾਰ ਲੈਣਾ, ਚੌਦਾਂ ਕਿਲੋ ਬੋਲਾ ਹੋਊਗਾ ਇਹਦੇ ਥੱਲੇ।
ਠੀਕ ਹੈ ਜੀ,
ਹਾਂਜੀ, ਕਹਿਣ ਨੂੰ ਆਪਾਂ ਸੋਲਾਂ ਵੀ ਕਹਿ ਦਈਏ, ਸਤਾਰਾਂ ਵੀ ਕਹਿ ਦਈਏ, ਝੇਗਾ ਉਹ ਕੰਮ ਨਹੀਂ ਆਪਣਾ ਹੈਗਾ ਭਾਜੀ।
ਠੀਕ ਹੈ ਜੀ, ਠੀਕ।
ਚੌਦਾਂ ਕਿਲੋ ਬੋਲਾ ਹੋਊਗਾ ਵੱਛੀ ਥੱਲੇ ਸਟਾਰਟਿੰਗ ਤੋਂ ਹੀ।
ਲੈ ਵੀ ਵੀਰ ਗੋਪੀ, ਖੋਲ ਕੇ ਤੋੜ ਕੇ ਦਿਖਾ ਦਈਏ। ਸੋ ਬਹੁਤ ਸੋਹਣੀ ਵੱਛੀ ਹੈ ਦੋਸਤੋ, ਚੰਗੇ ਕੱਦ ਕਾਠ ਦੇ ਵਿੱਚ ਆ, ਮਗਰ ਵੀ ਵੱਛੀ ਹੈ, ਆਪ ਵੀ ਵੱਛੀ ਆ। ਅਜੇ ਮੂੰਹਾਂ ਦੰਦਾਂ ਦੇ ਵਿੱਚ ਵੀ ਤੁਹਾਨੂੰ ਚੈੱਕ ਕਰਾਤਾ ਵਾ, ਚੌਕੀ ਆ, ਚਾਰ ਦੰਦ ਵੱਛੀ, ਤੇ ਪੂਰੀ ਪਸੰਦ ਆਊਗੀ। ਠੀਕ ਆ, ਬਾਕੀ ਤੋਰਾ ਇੱਕ ਵਾਰੀ ਤੁਹਾਨੂੰ ਦਿਖਾਉਣੇ ਆਪਾਂ, ਆਹ ਕਰੋ ਚੈੱਕ। ਬਾਕੀ ਸਫਾਈ ਵਾਲਾ ਪਸ਼ੂ ਦੋਸਤੋ, ਠੀਕ ਆ ਜੀ, ਸਾਫ ਸੁਥਰਾ ਪਸ਼ੂ ਜਿਸ ਥਾਂ ਤੋਂ, ਜਿਸ ਅੱਡੇ ਤੋਂ, ਜਿਸ ਜਗ੍ਹਾ ਤੋਂ ਵੀ ਮਿਲਦਾ ਜ਼ਰੂਰ ਖਰੀਦ ਲਿਆ ਕਰੋ। ਠੀਕ ਆ। ਅੱਛਾ ਗੋਪੀ ਬਾਈ, ਕੀ ਕਰਦੇ ਆ ਮੁੱਲ ਇਹਦਾ?
ਭਾਜੀ ਇਹਦਾ ਸੱਤਰ ਹਜ਼ਾਰ ਰੁਪਇਆ ਮੁੱਲ ਕਰਦੇ ਆ।
ਸੱਤਰ।
ਹਾਂਜੀ,
ਠੀਕ ਹੈ ਜੀ। ਯੈਸ ਨੋ ਵਾਲਾ ਹੀ ਹੈ ਕਿ ਥੋੜਾ ਬਹੁਤਾ ਮਾਨਤਾਨ ਬਣਿਆ ਜਿਹੜੇ ਹੁਣ?
ਨਹੀਂ ਕਰਾਂਗੇ ਭਾਜੀ, ਹਜ਼ਾਰ ਨਹੀਂ ਦੋ ਹਜ਼ਾਰ ਦੀ ਜਾਂ ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ। ਹਾਂ ਨਹੀਂ।
ਪੈਂਹਠ ਹਜ਼ਾਰ ਦੀ।
ਹਾਂਜੀ
ਲਓ ਵੀ ਪੈਂਹਠ ਹਜ਼ਾਰ ਦੀ ਭਰਾਵੋ ਇਹ ਵੱਛੀ ਮਿਲ ਜੂਗੀ ਤੁਹਾਨੂੰ। ਠੀਕ ਆ, ਮਗਰ ਵੀ ਵੱਛੀ, ਆਪ ਵੀ ਵੱਛੀ ਆ, ਸੋ ਪਸੰਦ ਆਊਗੀ। ਬਾਕੀ ਚਵਾਈ ਚੁਬਈ ਚੰਗੀ ਵੀਰ ਦੱਸ ਰਿਹਾ, ਕੋਈ ਤੇਰਾਂ ਚੌਦਾਂ ਚੌਦਾਂ ਲੀਟਰ ਤੋਂ ਸਟਾਰਟਿੰਗ ਹੋਈ ਆ ਬੌਲੇ ਦੀ। ਬਾਕੀ ਦੁੱਧ ਸੋਹਣਾ ਭਰਾ ਦੂਗੀ। ਠੀਕ ਆ, ਤੇ ਇਸ ਤੋਂ ਬਾਅਦ ਅਗਲੀ ਜਿਹੜੀ ਆਪਣੇ ਕੋਲ ਵੀਰ ਗੋਪੀ ਆਹ ਵੈੜ ਆ ਗਈ ਕ੍ਰੋਸ ਐਚ ਐਫ,
ਹਾਂਜੀ ਹਾਂਜੀ ਇਹ ਹਫਤੇ ਦੀ ਸੂਈ ਜੋ।
ਇੱਕ ਹਫਤੇ ਦੀ, ਬੱਚਾ ਇਹਦੇ ਮਗਰ ਬੱਚਾ ਬੱਚਾ ਆ ਗਿਆ ਮਗਰ।
ਹਾਂਜੀ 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 ਆ ਬੱਚਾ। ਹਾਂਜੀ
ਲਓ ਵੀ ਇੱਕ ਹਫਤਾ ਸਮਾਂ ਹੋ ਗਿਆ ਦੋਸਤੋ ਸੂਈ ਨੂੰ, ਤੇ ਸੂਆ ਇਹ ਕਿੰਨਵਾਂ ਮੰਗਦੇ ਆਪਾਂ?
ਭਾਜੀ, ਇਹ ਤੀਜਾ ਸੂਆ ਹੋਊਗਾ।
ਤੀਜਾ।
ਹਾਂਜੀ, ਆਪਾਂ ਦੂਜਾ ਨਹੀਂ ਕਹਿੰਦੇ, ਝੂਠ ਨਹੀਂ ਬੋਲਦੇ, ਘਰ ਵਾਲਿਆਂ ਨੇ ਦੂਜਾ ਕਿਹਾ, ਆਪਾਂ ਤੀਜਾ ਕਵਾਂਗੇ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ ਤੀਜਾ ਸੂਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਇੱਕ ਹਫਤੇ ਦੀ ਸੂਈ ਆ ਤੇ ਮਗਰ ਬੱਚਾ ਜਿਹੜਾ ਮੇਲ ਕਾਫ ਆ, ਮਗਰ ਬੱਚਾ। ਤੇ ਗੋਪੀ ਵੀਰ ਇੱਕ ਹਫਤੇ ਦੇ ਦੌਰਾਨ ਹੁਣ ਕਿੰਨਾ ਦੁੱਧ ਜਿਹੜਾ ਚੱਲਣ ਡਈ ਆ?
ਭਾਜੀ, ਆਪਾਂ ਵੀਹ ਨਹੀਂ ਕਹਿੰਦੇ, ਬਾਈ ਨਹੀਂ ਕਹਿੰਦੇ, ਉੱਨੀ ਕਿਲੋ ਕੰਡੇ ਵਾਲਾ ਦੁੱਧ ਦੇ ਥੱਲੇ ਹੋਊਗਾ।
ਉੱਨੀ।
ਹਾਂਜੀ, ਉੱਨੀ ਕਿਲੋ ਕਿਹੜਾ ਹੋਊਗਾ ਦੁੱਧ।
ਠੀਕ ਹੈ ਜੀ। ਬਾਕੀ ਅਗਲੇ ਪਿਛਲੇ ਥਣਾਂ ਦੀ ਚੋਣ
ਵਧੀਆ ਵਧੀਆ ਚੋਣ ਚ ਕੋਈ ਭੂਰ ਨਹੀਂ, ਕੋਈ ਛੱਟਾ, ਵਧੀਆ ਚੋਣ ਚ, ਓਕੇ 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 ਚੋਣ ਚ ਕੋਈ ਧਾਰ ਦਾ ਫਰਕ ਨਹੀਂ ਹੈਗਾ ਚੋਣ ਚ।
ਬਰਾਬਰ ਚੋਣ ਬਿਲਕੁਲ। ਠੀਕ ਹੈ ਜੀ।
ਹਾਂਜੀ
ਔਰ ਦੋਸਤੋ ਚੋਣ ਜਾਣ ਇੱਕ ਨੰਬਰ ਆ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਕੋਈ ਧਾਰ ਦਾ ਫਰਕ ਨਹੀਂਗਾ।
ਹਾਂਜੀ ਹਾਂਜੀ
ਬਾਕੀ ਅਠਾਰਾਂ ਉੱਨੀ ਅਠਾਰਾਂ ਉੱਨੀ ਤੇ ਹੁਣ ਚੱਲ ਰਹੀ ਹੈ,
ਹਾਂਜੀ ਉੱਨੀ ਕਿਲੋ ਤੇ ਚੱਲਣ ਦੀ ਹੈ ਜੇ।
ਉੱਨੀ ਕਿਲੋ ਤੇ ਚੱਲਣ ਡਈ ਆ।
ਹਾਂਜੀ
ਤੇ ਤੀਜਾ ਸੂਆ ਕੋਈ ਵੀਰ ਸਮਝ ਕੇ ਤੁਸੀਂ ਸੌਦਾ ਕਰ ਸਕਦੇ ਜੇ। ਕ੍ਰੋਸ ਪਾਣਾ ਐਚ ਐਫ ਕ੍ਰੋਸ ਅੰਗ ਦੇ ਵਿੱਚ ਆ। ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਲੰਬਾ ਤੋੜ ਕੇ ਦਿਖਾ ਦਿੰਨੇ ਆ। ਥਣ ਭਾਂਡੇ ਦੀ ਬੈਕ ਸਾਈਡ ਤੋਂ ਦਿਖਾ ਦਿੰਨੇ ਆ ਦੋਸਤੋ, ਜਿੱਥੋਂ ਤੱਕ ਆਪਾਂ ਦੇਖ ਰਹੇ ਆ ਪੱਧਰ ਲੇਵਾ ਵਿਖਾਲਾ, ਥਣ ਥੁਣ ਜਿਹੜਾ ਬਿਲਕੁਲ ਇੱਕੋ ਜਿਹਾ ਸਾਈਜ਼ ਆ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਸਾਈਜ਼ ਵਿੱਚ ਬਿਲਕੁਲ ਬਰਾਬਰ। ਆਹ ਲਓ ਜੀ। ਠੀਕ ਆ।
ਵੈਸੇ ਗੋਪੀ ਵੀਰ, ਚਵਾਈ ਸੁਬਾਹ ਕਿੰਨੇ ਤੋਂ ਕਿੰਨੇ ਵਜੇ ਕਰ ਰਹੇ ਆ ਆਪਾਂ ਸ਼ਾਮ?
ਆਪਾਂ ਸਾਢੇ ਛੇ ਤੋਂ ਸਾਢੇ ਛੇ ਵਜੇ ਕਰ ਦਿੰਦੇ ਹਾਂ ਚਵਾਈ, ਸੁਬਾਹ ਵੀ ਸਾਢੇ ਛੇ ਵਜੇ, ਸ਼ਾਮ ਨੂੰ ਸਾਢੇ ਛੇ ਵਜੇ।
ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ।
ਲਓ ਦੋਸਤੋ, ਜਿੱਦਾਂ ਮਰਜ਼ੀ ਕੋਈ ਵੀਰ ਆਪਦੀ ਤਸੱਲੀ ਕਰੇ, ਠੀਕ ਆ ਜੀ। ਸਾਢੇ ਛੇ ਤੋਂ ਸਾਢੇ ਛੇ ਵਜੇ ਚਵਾਈ ਆ, ਸਵੇਰ ਸ਼ਾਮ ਦਾ ਸਮਾਂ ਨੋਟ ਕਰ ਲਓ, ਠੀਕ ਆ ਜੀ। ਕੋਈ ਵੀਰ ਆਪਦੀ ਟਾਈਮ ਤੋਂ ਟਾਈਮ ਚੋ ਕੇ ਤਸੱਲੀ ਕਰ ਲੇ, ਠੀਕ ਆ। ਬਾਕੀ ਆਹ ਤੁਹਾਨੂੰ ਇੱਕ ਵਾਰੀ ਥੋੜਾ ਨੇੜਿਓਂ ਦਿਖਾ ਦਈਏ। ਆਹ ਲਓ ਜੀ, ਠੀਕ ਆ। ਹਾਂ, ਅੱਛਾ ਵੀਰ ਗੋਪੀ, ਇਹਦਾ ਮੁੱਲ ਫਿਰ?
ਇਹਦਾ ਮੁੱਲ ਜਾਇਜ਼ ਰੱਖਿਆ ਭਾਜੀ ਆਪਾਂ, ਜ਼ਿਆਦਾ ਵੱਡਾ ਨਹੀਂ ਮੁੱਲ ਰੱਖਿਆ ਇਹਦਾ ਆਪਾਂ, ਇਹਦਾ ਪਚਵੰਜਾ ਹਜ਼ਾਰ ਰੁਪਇਆ ਮੁੱਲ ਕਰਦੇ ਹਾਂ।
ਆ ਆ ਪਚਵੰਜਾ ਲੈਣ ਦੇ ਨਾਲ ਹੀ ਆ,
ਹਾਂਜੀ। ਨਹੀਂ ਕਰਾਂਗੇ, ਮਾਨਤਾਨ ਕਰ ਦਾਂਗੇ ਭਾਜੀ।
ਠੀਕ ਹੈ।
ਹਾਂਜੀ, ਤਰਵੰਜਾ ਹਜ਼ਾਰ ਦੀ ਦੇ ਦਾਂਗੇ ਭਾਜੀ।
ਪਚਵੰਜਾ ਚੋਂ ਤਰਵੰਜਾ ਦੀ, ਬਵੰਜਾ।
ਹਾਂਜੀ, ਹਜ਼ਾਰ ਹੋਰ ਕਰ ਦਾਂਗੇ, ਬਵੰਜਾ ਹਜ਼ਾਰ ਦੀ ਦੇ ਦਾਂਗੇ ਭਾਜੀ।
ਲਓ ਜੀ, ਲਓ ਦੋਸਤੋ, ਬਵੰਜਾ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲਦੀ ਪਈ ਅੱਜ, ਠੀਕ ਆ।
ਹਾਂਜੀ
ਉੱਨੀ ਕਿਲੋ ਹੁਣ ਦੁੱਧ ਤੇ ਚੜ ਗਈ ਆ, ਠੀਕ ਆ ਜੀ। ਉੱਨੀ ਕਿਲੋ ਦੁੱਧ ਆ, ਕੋਈ ਹਫ਼ਤੇ ਖੰਡ ਦੀ ਸੂਈ ਦਾ। ਬਾਕੀ ਵੈੜ ਵੱਡੀ ਆ, ਮੀਡੀਅਮ ਤੋਂ ਜਿਹੜੀ ਉੱਚੀ ਹਾਈਟ ਆ, ਉੱਚਾ ਕੱਦ। ਅੱਛਾ ਵੀਰ ਗੋਪੀ, ਅੱਗੇ ਤੀਜੇ ਨੰਬਰ ਤੇ ਜਿਹੜੀ ਆਹ ਵੱਛੀ ਆ ਗਈ
ਹਾਂਜੀ ਇਹ ਸੂਈ ਜੋ ਵੀਹਾਂ ਪੱਚੀਆਂ ਦਿਨਾਂ ਦੀ ਸੂਈ ਜੋ।
ਵੀਹਾਂ ਪੱਚੀਆਂ ਦਿਨਾਂ ਦੀ, ਤੇ ਇਹਦੇ ਮਗਰ ਬੱਚਾ ਵੱਛੀ ਆ।
ਹਾਂਜੀ ਹਾਂਜੀ। ਬੱਚੀ ਇਹਦੇ ਮਗਰ ਭਾਜੀ। ਹਾਂਜੀ ਹਾਂਜੀ
ਲਓ ਵੀ ਦੋਸਤੋ, ਇੱਕ ਵਾਰੀ ਬੱਚਾ ਦੇਖੋ, ਠੀਕ ਆ ਜੀ। ਆਹ ਬਿਲਕੁਲ ਲਾਲ ਵਾਈਟ ਡੱਬ ਜਿਹੜੇ ਹੈਗੇ ਆ, ਇਹ ਵੱਛੀ ਆ ਮਗਰ, ਪੱਚੀਆਂ ਦਿਨਾਂ ਦਾ ਸੂਆ। ਤੇ ਵੱਛੀ ਪਹਿਲਾ ਸੂਆ ਪਲੂਣ ਵੱਛੀ ਸੂਈ ਹੈ ਜੀ।
ਹਾਂਜੀ ਹਾਂਜੀ ਪਹਿਲਾਂ ਹੋਊਗਾ।
ਅੱਛਾ, ਤੇ ਗੋਪੀ ਬਾਈ, ਇਹ ਤਾਂ ਹੁਣ ਪੱਚੀਆਂ ਦਿਨਾਂ ਦੇ ਦੌਰਾਨ ਕਿੰਨਾ ਕੁ ਦੁੱਧ ਆ?
ਇਹਦੇ ਹਲੇ ਭਾਈ ਪੰਦਰਾਂ ਕਿਲੋ ਦੁੱਧ ਹੋਊਗਾ।
ਪੰਦਰਾਂ, ਜਿਹੜਾ ਨੈਟ ਆਪਾਂ ਚਵਾ ਦਾਂਗੇ, ਠੀਕ ਹੈ ਜੀ।
ਹਾਂਜੀ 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 ਹਾਂਜੀ
ਨਾ ਕੋਈ ਪਾਈਆ ਕਿਲੋ ਉਧਰ ਨਾ ਉਧਰ, ਘੱਟ ਨਾ ਵੱਧ,
ਭਾਜੀ ਮੈਂ ਕਹਿੰਦਾ ਝਿੱਗ ਮਾਰ ਕੇ ਆਪਦਾ ਕੰਡਾ ਮਾਰ ਸਕਦਾ, ਲੀਟਰ ਮਾਰ ਸਕਦਾ, ਪੰਦਰਾਂ ਕਿਲੋ ਵੱਛੀ ਥੱਲੇ ਦੁੱਧ ਹੋਊਗਾ ਇਹਦੇ। ਹਾਂਜੀ।
ਠੀਕ ਹੈ ਜੀ, ਠੀਕ ਆ। ਲਓ ਦੋਸਤੋ, ਪਹਿਲਾਂ ਨਾ ਵੱਛੀ ਤੁਹਾਨੂੰ ਇੱਕ ਹੋਰ ਦਿਖਾ ਦਿੰਦੇ ਆ, ਬਾਕੀ ਫੇਸਬੁੱਕ ਕੁਆਲਿਟੀ ਤੋਂ ਚੰਗੀ ਤਸੱਲੀ ਨਾਲ ਦਿਖਾ ਦਾਂਗੇ। ਤੇ ਪੰਦਰਾਂ ਕਿਲੋ ਤੇ ਹੁਣ ਚੱਲਦੀ ਪਈ ਆ, ਠੀਕ ਹੈ ਜੀ। ਪੰਦਰਾਂ ਕਿਲੋ ਦੁੱਧ ਇਸ ਵਕਤ ਇਸ ਵੈੜ ਦੇ ਥੱਲੇ ਬਿਲਕੁਲ ਹਾਜ਼ਰ ਆ। ਆਪ ਵੱਛੀ ਹੈ ਦੋਸਤੋ, ਮਗਰ ਵੀ ਵੱਛੀ ਆ, ਪਹਿਲਣ ਵੱਛੀ ਇਹ ਸੂਈ ਆ, ਠੀਕ ਆ। ਤੇ ਇੱਕ ਵਾਰੀ ਤੋੜ ਕੇ ਤੁਹਾਨੂੰ ਇੱਧਰ ਦਿਖਾਉਣੇ ਆ। ਸੋ ਥਣ ਥੂਣ ਦੀ ਪੂਰੀ ਸਾਈਜ਼ ਦਿਖਾ ਦਾਂਗੇ, ਵਿੱਥਾਂ ਵਿਰਲਾਂ ਦਿਖਾ ਦਾਂਗੇ, ਜਿੰਨਾ ਵੀ ਕੁਝ ਹੈਗਾ ਪੂਰੀ ਤਸੱਲੀ ਜਿਹੜੀ ਦੋਸਤੋ ਇਸ ਵੱਛੀ ਦੀ ਆਪਾਂ ਤੁਹਾਨੂੰ ਕਰਾ ਦਿੰਨੇ ਆ। ਤੋ ਕੱਦ ਵੀ ਜਿਹੜਾ ਦੋਸਤੋ ਵੈਸੇ ਜਿੱਦਾਂ ਕਿ ਵੱਛੀ ਲਵੀ ਆ, ਠੀਕ ਆ ਜੀ, ਗਾਂ ਜਵਾਨ ਹੁੰਦੇ ਤੱਕ ਪਸ਼ੂ ਨੇ ਵਧਣਾ ਵੀ ਆ। ਫਿਲਹਾਲ ਤੁਸੀਂ ਵੇਖ ਸਕਦੇ ਕੱਦ ਵੀ ਸੋਹਣਾ ਹੈਗਾ ਵੱਛੀ ਦਾ, ਮੀਡੀਅਮ ਤੋਂ ਉੱਚੀ ਹਾਈਟ, ਵੱਡੀਆਂ ਵਹਿੜਾਂ ਦੇ ਵਿੱਚ ਪੈਂਦੀ ਆ। ਮੀਡੀਅਮ ਤੋਂ ਥੋੜਾ ਜਿਹਾ ਉੱਚਾ ਕੱਦ ਜੇਕਰ ਆਪਾਂ ਨਜ਼ਰ ਮਾਰ ਕੇ ਤੇ ਉੱਚੇ ਕੱਦ ਦੇ ਵਿੱਚ ਗਿਣਤੀ ਕਰਦੇ ਆ, ਬਿਲਕੁਲ ਸਟੇਟ ਪਟਾ। ਆਹ ਦੇਖੋ ਜੀ, ਸੋ ਥਣ ਦੀ ਕੁਆਲਿਟੀ ਵੇਖੋ। ਥੋੜਾ ਵੀਰ ਗੋਪੀ ਅਗਾਂਹ ਨੂੰ ਤੋਰ ਲਿਓ, ਵੈਸੇ ਹੈ ਸੀਲ ਸਲਾਗਾ ਪੂਰੀ ਹਨਾ, ਜਿੱਦਾਂ ਮਰਜ਼ੀ ਲੈ ਵੀ ਹੈ ਸੀਲ ਸਲਾਗਾ ਦੋਸਤੋ, ਕੋਈ ਛਟਾਕਲ ਜਾਂ ਪਸ਼ੂ ਨਹੀਂਗਾ, ਜਿੱਦਾਂ ਮਰਜ਼ੀ ਕਿਸੇ ਲੇਡੀਜ਼ ਨੇ ਚੁਆਈ ਕਰਨੀ ਹੈ, ਭਰਾ ਨੇ ਚੁਆਈ ਕਰਨੀ ਹੈ, ਈਜ਼ੀਲੀ ਚੁਆਈ ਤੁਸੀਂ ਕਰ ਸਕਦੇ ਜੇ।
ਸੀਸ ਲਾ ਕੇ ਭਾਜੀ ਇੱਧਰ ਦੇਖੋ, ਪਰ ਇੱਥੇ ਖਿਲਾਰ ਕੇ ਚਲੋ।
ਆਹ ਲਓ, ਲਓ ਜੀ, ਵੱਛੀ ਇਹ ਵੀ ਚੰਗੀ ਹੈ ਭਰਾਵੋ, ਮਗਰ ਵੀ ਵੱਛੀ ਹੈ, ਠੀਕ ਆ ਜੀ।
ਹਾਂਜੀ,
ਤੇ ਲਵੀ ਆ, ਬਿਲਕੁਲ ਨਵੀਂ ਆ, ਕੋਈ ਵੀਰ ਦੋ ਚਾਰ ਸੂਏ ਪੀਊਗਾ, ਠੀਕ ਆ। ਤੇ ਥਣ ਥੁਣ ਜੇਕਰ ਮੈਂ ਤੁਹਾਨੂੰ ਦੱਸ ਦਵਾਂ, ਮੋਟੇ ਤੌਰ ਤੇ ਥਣ ਪੂਰਾ ਹੱਥੀ ਚਵਾਈ ਵਾਲਾ, ਕੋਈ ਛੋਟਾ ਜਿਹਾ ਜਾਂ ਉਂਗਲਾਂ ਨਾਲ ਚੋਣ ਵਾਲਾ ਨਹੀਂਗਾ, ਵੈਸੇ ਪੂਰਾ ਹੱਥੀ ਚਵਾਈ ਵਾਲਾ ਥਣ, ਠੀਕ ਆ। ਆਹ ਦੇਖੋ, ਉਲਟ ਬਹਿਣੀ ਵਾਲੇ ਪਾਸੇ ਤੁਹਾਨੂੰ ਥੋੜਾ ਹੋਰ ਆਪਾਂ ਨਜ਼ਦੀਕੀ ਤੋਂ ਦਿਖਾ ਦਈਏ। ਆਹ ਕਰੋ ਚੈੱਕ ਜੀ। ਲੈ ਵੀ ਵੀਰ ਗੋਪੀ, ਇਹਦਾ ਮੁੱਲ ਫਿਰ ਕੀ ਕੀਤਾ ਜੇ?
ਇਹਦਾ ਵੀ ਭਾਜੀ ਪਚਵੰਜਾ ਹਜ਼ਾਰ ਹੀ ਮੁੱਲ ਕਰਦੇ ਆ।
ਪਚਵੰਜਾ।
ਹਾਂਜੀ,
ਠੀਕ ਹੈ ਭਰਾ, ਕੋਈ ਛੋਟ ਛੱਪਾ?
ਤਰਵੰਜਾ ਹਜ਼ਾਰ ਦੀ ਦੇਵਾਂਗੇ, ਹੋਰ ਦੋ ਹਜ਼ਾਰ ਕਰ ਦਾਂਗੇ, ਇਕਵੰਜਾ ਹਜ਼ਾਰ ਦੀ ਦੇ ਦਾਂਗੇ ਭਾਜੀ, ਇਕਵੰਜਾ ਹਜ਼ਾਰ ਦੀ ਦੇ ਦਾਂਗੇ ਭਾਜੀ।
ਹਾਂ ਨਾ ਜੀ, ਇਕਵੰਜਾ। ਲੈ ਵੀ ਲੁੱਟ ਲੋ ਮੇਲਾ ਹੈ।
ਹਾਂਜੀ,
ਤੇ ਇਕਵੰਜਾ ਹਜ਼ਾਰ ਦੀ ਦੋਸਤੋ ਵੱਛੀ ਮਿਲਦੀ ਪਈ ਹੈ, ਠੀਕ ਹੈ। ਬਾਕੀ ਪਸੰਦ ਆਊਗੀ, ਵੱਡੀ ਵੱਛੀ ਹੈ, ਸੋਹਣੀ ਹੈ, ਰੰਗਬਾਜ਼ ਹੈ ਪੂਰੀ ਕਰਮਾਂ ਵਾਲੀ, ਪ੍ਰਿੰਟ ਪ੍ਰਿੰਟ ਕਾਫੀ ਸੋਹਣਾ। ਲੈ ਵੀ ਵੀਰ ਗੋਪੀ, ਅੱਗੇ ਆਪਣੇ ਕੋਲ ਜਿਹੜੀ ਹੈ ਚੌਥੇ ਨੰਬਰ ਤੇ ਆ ਵੈੜ, ਇਹ ਗਾਂ ਦਾ ਸੂਆ
ਇਹਦਾ ਭਾਜੀ ਦੂਜਾ ਸੂਆ ਵੈੜ ਦਾ। ਹਾਂਜੀ, ਇਹ ਭਾਜੀ ਆਪਾਂ ਸਵੇਰੇ ਅੱਜ ਸੁਬਾਹ ਹੀ ਲੈਂਦੀ ਆ, ਮਾਰਨਿੰਗ।
ਦੂਜਾ, ਇਹਨੂੰ ਸਮਾਂ ਕਿੰਨਾ ਕੁ ਹੋ ਗਿਆ? ਅੱਜ ਹੀ ਆਈ?
ਹਾਂਜੀ, ਮਾਰਨਿੰਗ। ਇਹ ਆ ਨਾ ਆਪਾਂ ਟਾਈਮ ਲੱਗ ਗਿਆ ਟੈਂਪੂ ਵਾਲੇ ਨੂੰ, ਥੋੜਾ ਟੈਂਪੂ ਨਹੀਂ ਮਿਲਿਆ ਤੇ ਲੇਟ ਲੈਂਦੀ ਆਪਾਂ ਅੱਜ ਸਾਢੇ ਅੱਠ ਵਜੇ ਘਰੇ ਲੈਣ ਕੇ ਭਾਜੀ ਚੋਈ ਅੱਜ ਆਪਾਂ ਇੱਕ।
ਅੱਛਾ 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 ਜੀ, ਅੱਛਾ ਲੇਟ ਚ ਹੋਈ ਹੈ।
ਹਾਂਜੀ, ਲੇਟ ਹੀ ਚੋਈ ਆ।
ਅੱਛਾ, ਤੇ ਮਾਲਾ ਸੂਆ ਦੂਜਾ, ਦਿਨ ਕਿੰਨੇ ਦੱਸਿਆ ਸੂਈ?
ਹਾਂਜੀ, ਦੂਜਾ ਸੂਆ, ਇਹਨੂੰ ਹਫਤਾ ਹੋ ਗਿਆ ਸੂਈ ਨੂੰ ਭਾਜੀ। ਆਵੇ ਆਵੇ ਭਾਜੀ।
ਹਫਤਾ। ਬੱਚਾ ਬੱਚਾ ਹੀ ਹੈ ਮਗਰ?
ਹਾਂਜੀ ਬੱਚਾ।
ਲਓ ਜੀ, ਮਗਰ ਬੱਚਾ, ਠੀਕ ਆ। ਹਫਤੇ ਦੀ ਸੂਈ ਆ, ਦੂਜਾ ਸੂਆ। ਤੇ ਗੋਪੀ ਵੀਰ, ਦੁੱਧ ਦਾ ਕੀ ਸਮਾਚਾਰ? ਦੋ ਟਾਈਮ ਚੋਈ ਆਪਾਂ?
ਹਾਂਜੀ ਭਾਜੀ ਚੋਈ, ਉਹਨਾਂ ਨੇ ਕਿਹਾ ਸੀ ਪੰਦਰਾਂ ਕਿਲੋ ਦੁੱਧ, ਤੇ ਪਰ ਆਪਾਂ ਦੁੱਧ ਦੱਸਾਂਗੇ ਚੌਦਾਂ ਕਿਲੋ ਦੇ ਥੱਲੇ।
ਹਾਂ, ਅੱਛਾ ਜੀ, ਆ
ਉਹਨਾਂ ਝੇਗ ਵਾਲਾ ਪੰਦਰਾਂ ਕਿਲੋ ਦੱਸਿਆ ਸੀ, ਪਰ ਤੇਰਾਂ ਕਿਲੋ ਠੰਡਾ ਲੀਟਰ ਮਾਰ ਕੇ ਕੰਡਾ ਮਾਰ ਕੇ ਖੜ ਸਕਦਾ ਆਪਣੇ ਘਰੋਂ ਕੋਈ, ਭਾਵੇਂ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਖੁੱਲੀ ਚੋਵੇ।
ਅੱਛਾ, ਤੇਰਾਂ ਕਿਲੋ, ਤੇਰਾਂ ਕਿਲੋ, ਠੀਕ ਆ।
ਹਾਂਜੀ, ਤੇਰਾਂ ਕਿਲੋ। ਹਾਂਜੀ, ਦੂਜਾ ਸੂਆ ਬੈਠਦਾ। ਹਾਂਜੀ
ਲਓ ਦੋਸਤੋ, ਦੂਜਾ ਸੂਆ, ਤੇਰਾਂ ਕਿਲੋ ਦੁੱਧ, ਠੀਕ ਆ।
ਹਾਂਜੀ,
ਤੇ ਸੂਈ ਦਾ ਸਮਾਂ ਵੀ ਤੁਹਾਨੂੰ ਨੋਟ ਕਰਾਤਾ। ਮਗਰ ਬੱਚਾ ਮੇਲ ਕਾਫ ਆ ਤੇ ਸੋਹਣੇ ਕੱਦ ਕਾਠ ਦੇ ਵਿੱਚ ਆ ਵਹਿੜਾ। ਮੈਂ ਜੇ ਆਪਾਂ ਨਿਚੋੜ ਕੱਢ ਦਈਏ ਦੋਸਤੋ, ਤਾਂ ਵਹਿੜਾ ਚਾਰ ਖੜੀਆਂ ਨੇ, ਚਾਰੇ ਇੱਕੋ ਜਿਹਾ ਕੱਦ ਕਾਠ। ਕੋਈ ਮੇਰਾ ਵੀਰ ਇਹ ਨਾ ਆਖਿਓ ਵੀ ਕੋਈ ਵੱਡੀ ਆ ਕੋਈ ਛੋਟੀ ਆ, ਕੱਦ ਇੱਕੋ ਜਿਹਾ ਹੈਗਾ, ਠੀਕ ਆ ਜੀ। ਕੋਈ ਵੀਰ ਮੀਡੀਅਮ ਤੋਂ ਥੋੜੀ ਥੋੜੀ ਪਲੱਸ ਹਾਈਟ ਵੱਲ ਇਹਨਾਂ ਦਾ ਅਕਾਊਂਟ ਕਰ ਸਕਦਾ ਕੱਦ। ਤੇ ਤੇਰਾਂ ਕਿਲੋ ਦੁੱਧ ਪੱਕਾ ਜਿਹੜਾ ਤੋਲਵਾ, ਤੇਰਾਂ ਕਿਲੋ ਦੁੱਧ ਮੰਨ ਕੇ ਠੰਡਾ, ਠੀਕ ਆ ਜੀ, ਬਿਨਾਂ ਝੱਗ ਤੋਂ ਉਹ ਮੰਨ ਕੇ ਸੌਦਾ ਕਰ ਲਿਓ।
ਭਾਵੇਂ ਤਿੰਨ ਡੰਗ ਚੋਲੇ ਭਾਈ ਆਪਣੇ ਘਰੇ ਕੋਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਭਰਾ।
ਹਾਂਜੀ, ਜਿੰਨੇ ਡੰਗ ਵੀ ਚੋਣਾ ਡੰਗਰ। ਹਾਂਜੀ,
ਲੈ ਵੀਰ ਗੋਪੀ, ਖੋਲ ਕੇ ਇਹਨੂੰ ਵੀ ਕਰ ਦਈਏ ਸਾਹਮਣੇ।
ਠੰਡੀ ਠੰਡੀ ਵਰੀ ਭਾਜੀ, ਤੇ ਚੱਕਰ ਹੀ ਨਹੀਂ ਆ।
ਆ ਲਓ ਜੀ, ਠੀਕ ਆ। ਸੋ ਸੀਲ ਸਲਾਗਾ, ਠੰਡੀ ਧੀਰੀ ਆ, ਬਿਨਾਂ ਵੰਗੇ ਬੁੰਗੇ ਤੋਂ ਚਵਾਈ ਕਰ ਲੈਣੇ, ਝੂਠ ਝਾੜ ਪਾਏ
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਕਰੋ, ਵੰਗਾ ਪਾਉਣਾ ਨਾ ਪਾਓ, ਕੋਈ ਚੱਕਰ ਹੀ ਨਹੀਂ ਆ, ਪਰ ਆਪਾਂ ਵੰਗਾ ਪਾ ਕੇ ਚਵਾਈ ਕਰਾਉਨੇ ਆ।
ਆ। ਠੀਕ ਹੈ ਜੀ,
ਹਾਂਜੀ, ਡੰਗਰ ਤੁਹਾਨੂੰ ਪਤਾ ਫਿਰ ਬਗਾਨੇ ਥਾਂ ਆਉਂਦਾ ਕਰ ਜਾਂਦਾ ਕਈ ਯਾਰ।
ਹਾਂ ਹਾਂ ਹਾਂ।
ਲਓ ਵੀ ਇੱਕ ਵਾਰੀ ਦੋਸਤੋ ਸੱਜੇ ਖੱਬੇ ਤੋਂ ਥੋੜਾ ਜਿਹਾ ਆਪਾਂ ਥਣ ਤੁਹਾਨੂੰ ਹੋਰ ਨਜ਼ਦੀਕੀ ਤੋਂ ਦਿਖਾ ਦਿੰਨੇ ਆ। ਆਹ ਕਰੋ ਚੈੱਕ, ਆਹ ਲਓ ਜੀ, ਠੀਕ ਹੈ ਜੀ। ਆਹ ਦੇਖੋ, ਥੋੜਾ ਜਿਹਾ ਜ਼ੂਮ ਕਰਕੇ ਆਪਾਂ ਇੱਕ ਵਾਰੀ ਤਸੱਲੀ ਨਾਲ ਦਿਖਾ ਦਿੰਨੇ ਆ ਦੋਸਤੋ, ਥਣ ਤੁਹਾਨੂੰ ਤੁਹਾਨੂੰ ਵਧੇਰੇ ਸਮਝ ਆ ਜਾਊਗਾ। ਆਹ ਲਓ ਗੋਪੀ ਬਾਈ, ਇਹਦਾ ਫਿਰ ਮੁੱਲ?
ਇਹਦਾ ਭਾਜੀ ਜਾਇਜ਼ ਦਾ ਰੱਖਿਆ ਮੁੱਲ, ਪੰਜਾਹ ਹਜ਼ਾਰ ਰੁਪਇਆ ਕਰਦੇ ਮੁੱਲ ਇਹਦਾ।
ਅੱਛਾ ਜੀ, ਠੀਕ ਹੈ ਜੀ, ਪੰਜਾਹ ਹਜ਼ਾਰ ਵਿੱਚੋਂ ਹੋ ਜੂ ਮਾਨਤਾਨ ਹਨਾ।
ਹਾਂਜੀ। ਹਾਂਜੀ, ਪੂਰਾ ਮਾਨਤਾਨ ਕਰਾਂਗੇ ਭਾਜੀ ਇਹਦੇ ਚੋਂ।
ਆ ਲਓ ਦੋਸਤੋ, ਪਸ਼ੂ ਕੋਈ ਵੀ ਲੈ ਲਓ, ਜਿੰਨਾ ਰੇਟ ਤੁਹਾਨੂੰ ਦੱਸਿਆ ਗਿਆ ਉਹਦੇ ਵਿੱਚੋਂ ਛੋਟ ਛੱਪਾ ਮਾਨਤਾਨ ਜਿੰਨੀ ਵੀ ਕੋਈ ਗੁੰਜਾਇਸ਼ ਹੈਗੀ ਆ ਉਹਨਾਂ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ।
ਹਾਂਜੀ।
ਇਹ ਨਹੀਂ ਹੋਊਗਾ ਵੀ ਜਿੰਨਾ ਤੁਹਾਨੂੰ ਦੱਸਤਾ ਫਿਕਸ ਰੇਟ ਆ, ਮਾਨਤਾਨ ਵਿੱਚੋਂ ਖੁੱਲਾ ਡੋਲਾ ਹੋਊਗਾ। ਕੋਈ ਵੀਰ ਸੰਪਰਕ ਕਰੇ, ਫੋਨ ਕਰੇ, ਆਪਦੀ ਇੱਕ ਟਾਈਮ ਚੋ ਕੇ ਤਸੱਲੀ ਕਰੇ, ਦੋ ਟਾਈਮ ਚੋ ਕੇ ਤਸੱਲੀ ਕਰੇ, ਵੀਡੀਓ ਕਾਲ ਤੇ ਤਸੱਲੀ ਕਰ ਲਿਓ, ਨੇੜੇ ਦੂਰ ਵਾਲੇ ਵੀਰ ਜਿਹੜੇ ਨਹੀਂ ਆ ਸਕਦੇ। ਤੇ ਗੋਪੀ ਵੀਰ, ਇਹ ਪਸ਼ੂ ਅੱਜ ਇਹ ਚਾਰ ਸੀ ਆਪਣੇ ਕੋਲ, ਮੁੱਲ ਤਾਂ ਦੱਸ ਗਿਆ ਉਹ ਸੱਚ ਆ ਦੱਸ ਗਏ ਜੀ ਪੰਜਾਹ ਹਜ਼ਾਰ।
ਇਹਦਾ ਮੁੱਲ ਹਾਂਜੀ, ਇਹਦਾ ਪੰਜਾਹ ਹਜ਼ਾਰ ਰੁਪਇਆ ਮੁੱਲ ਕਰਦੇ ਭਾਜੀ। ਹਾਂਜੀ
ਹਾਂ ਠੀਕ ਹੈ ਭਰਾ, ਤੇ ਛੋਟ ਛੱਪੇ ਚਲੋ ਹੋ ਜਾਣਗੇ ਵਿੱਚੋਂ।
ਹਾਂਜੀ ਹਾਂਜੀ, ਤਿੰਨ ਹਜ਼ਾਰ ਰੁਪਇਆ ਛੋੜ ਕਰ ਦਾਂਗੇ, ਤਿੰਨ ਹਜ਼ਾਰ ਕਰ ਦਾਂਗੇ ਚੋਂ।
ਤੇ ਹੈ ਪੰਜਾਹ ਚੋਂ ਸੰਤਾਲੀ ਦੀ
ਹਾਂਜੀ, ਸੰਤਾਲੀ ਹਜ਼ਾਰ ਦੀ ਪੂਰੇ ਦੀ ਭਾਈ ਦੇ ਦਾਂਗੇ, ਹੋਰ ਕਰ ਦਾਂਗੇ ਹਜ਼ਾਰ ਭਾਜੀ।
ਲੈ ਲੈ ਲਓ ਦੋਸਤੋ, ਢਿੱਲ ਕੋਈ ਨਹੀਂ ਵੀਰ ਨੇ ਕੀਤੀ ਕਿ ਮੁੱਲ ਮਾਲ ਦੇ ਵਿੱਚੋਂ, ਠੀਕ ਆ ਜੀ, ਮੰਗ ਮੁੰਗ ਜਾਨੀ ਕੀਤੀ।
ਅੱਜ ਭਾਜੀ ਪੂਰੇ ਜਾਇਜ਼ ਮੁੱਲ ਰੱਖਿਆ ਆਪਾਂ।
ਬਿਲਕੁਲ ਜੀ ਬਿਲਕੁਲ, ਲੈਣ ਦੇ ਨਾਲ ਹੀ ਗੱਲਬਾਤ ਹੀ ਕੀਤੀ ਆ ਵੀ ਜਿਹੜਾ ਮਰਜ਼ੀ ਵੀਰ ਜਿਹੜੀ ਮਰਜ਼ੀ ਬੈਠ ਨੂੰ ਹੱਥ ਪਾ ਲੇ।
ਹਾਂਜੀ ਹਾਂਜੀ,
ਵਹਿੜਾ ਵੀ ਕੋਈ ਜ਼ਿਆਦਾ ਵੱਡੇ ਸੂਬਿਆਂ 'ਚ ਨਹੀਂ ਗਿਆ, ਕੋਈ ਦੂਜੇ ਮਾਨਸਾ ਦਾ, ਕੋਈ ਤੀਜੇ ਪਹਿਲਣਾ ਵੱਛੀਆਂ ਤੁਹਾਨੂੰ ਦਿਖਾਈਆਂ ਨੇ। ਇਹ ਨਾਗ ਅੱਜ ਗੋਪੀ ਵੀਰ ਤੇ ਹੀਰੇ ਬਾਈ ਦੇ ਘਰੋਂ ਆਪਾਂ ਜਿਹੜੇ ਦੋਸਤੋ ਤੁਹਾਨੂੰ ਦਿਖਾਤੇ ਆ। ਗੋਪੀ ਨੰਬਰ ਬੋਲ ਦਈਏ ਵੀਰ।
ਪਚਾਨਵੇਂ ਜ਼ੀਰੋ ਚੌਦਾਂ ਉਨਤਾਲੀ ਦੋ ਉਨਾਨਵੇਂ, ਪਚਾਨਵੇਂ ਜ਼ੀਰੋ ਚੌਦਾਂ ਉਨਤਾਲੀ ਦੋ ਉਨਾਨਵੇਂ।
ਠੀਕ ਹੈ ਭਰਾ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਵੀਰ।
ਹਾਂਜੀ ਹਾਂਜੀ ਭਾਜੀ, ਠੀਕ। ਸਤਿ ਸ਼੍ਰੀ ਅਕਾਲ ਭਾਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੋਪੀ, ਪਿੰਡ ਮੂਸੇ ਤੋਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।